ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ,
ਇਹ ਬੋਲਣਾ ਨਾ
ਜਤਿੰਦਰ ਭਾਈ ਉਹਨਾਂ ਕੋਲ ਆਏ ਆ ਤੇ ਅੱਜ ਤੁਹਾਨੂੰ ਟੋਟਲ 7 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 4 ਤੁਹਾਨੂੰ ਤੋਕੜਾ ਗੱਬਣਾ ਦਿਖਾਉਣੀਆਂ। ਆ ਵੀ ਝੋਟੀ ਤੁਹਾਨੂੰ ਤੋਕੜ ਗੱਬਣ ਦਿਖਾਉਣੀ ਆ, ਆ ਵੀ ਮੱਝ, ਤੇ 2 ਤੁਹਾਨੂੰ ਆ ਸਾਹਮਣੇ ਗਾਵਾਂ ਤੋਕੜਾ ਗੱਬਣਾ ਦਿਖਾਉਣੀਆਂ ਤੇ ਬਾਕੀ ਸਾਰੀਆਂ ਸੱਜਰਾਂ ਸੂਈਆਂ ਵਾ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੇ ਭਾਅ ਆ ਵੱਡੇ ਛੋਟੇ ਭਾਅ ਜਿਹੜੇ ਸਾਰੇ ਸੱਤਾਂ ਵਿੱਚੋਂ ਅੱਜ 4 ਤੋਕੜਾ ਗੱਬਣਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8437628422।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਮੱਝਾਂ ਵਿਖਾ ਦਈਏ, ਗਾਵਾਂ ਵਿਖਾ ਦਈਏ?
ਹਾਂਜੀ, ਪਹਿਲਾਂ ਗੱਭਣ ਮੱਝ ਵਿਖਾਉਂਦੇ, ਬਹੁਤ ਚੰਗੀ।
ਚਲੋ ਗੱਬਣ ਮੱਝ ਇੱਕ ਤੁਹਾਨੂੰ ਦਿਖਾਉਣੀ ਹੈ। ਇੱਕ ਆ ਗੱਬਣ ਮੱਝ ਇਹ ਪਹਿਲਾਂ ਤੁਹਾਨੂੰ ਦਿਖਾ ਦਈਏ, ਥੱਲਿਓਂ ਚੰਗੀ ਤਿਆਰ ਹੁੰਦੀ ਹੈ ਜਿਹੜੀ।
ਸਾਰਾ ਛੋਟੂ
ਤੇ ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਵੀਰ ਜੀ ਨੇ ਤੀਜਾ ਸੂਆ ਸੂਣਾ ਜੀ।
ਠੀਕ ਆ।
ਹਾਂਜੀ, ਦੁੱਧ ਵੀਰ ਜੀ 13-14 ਕਿਲੋ ਦਾ ਮੈਂ ਦਾ ਰਿਕਾਰਡ ਹੈ, ਡੇਅਰੀ ਵਾਲੇ ਦੇ ਮਤਲਬ ਦੀ ਮੈਂ ਵੱਡੀ ਆ ਵੇਖੋ।
ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਹੈ ਜੀ।
ਬਾਕੀ ਦਿਨ ਦੋ ਤਿੰਨ ਲੈਣੇ, ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ 13-14 ਕਿਲੋ।
ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਦੋ ਸੂਏ ਨੇ ਚੋਈ, ਉਹਨੇ 13-14 ਕਿਲੋ ਦੁੱਧ ਚੋਇਆ ਇਸ ਲਈ।
13-14 ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਚਵਾ ਦਿੰਦੀ ਆ। ਅਜੇ ਗੱਭਣ ਆ, ਅਜੇ ਤੇ
ਬਾਕੀ ਮੈਂ ਤਾਂ ਕੱਦ ਕਾਠ ਦੇਖੋ, ਕਾਲੀ ਸ਼ਾਹ ਮੈਂ
ਚੰਗੇ ਪਿੱਠ ਪੁੜੇ ਦੀ ਆ, ਅਜੇ ਤਿਆਰ ਹੋਣੀ ਆ ਥੱਲਿਆਂ।
5-4 ਦਿਨ ਲੈਂਦੀ ਆ। ਬਾਕੀ ਬਹੁਤ ਠੰਡੀ, ਕਦੇ ਥਣ ਥੁਣ ਬਹੁਤ ਸਾਫ਼ ਹੈ ਸੁਥਰੀ, ਇੰਨੀ ਹੋਰ ਬਣੂਗੀ।
ਸਿੱਧੀ ਤੌਰ ਦੇ ਵਿੱਚ ਉਸ ਤਰ੍ਹਾਂ ਵੀ ਕੱਦ ਕਾਠ ਵੀ ਚੰਗਾ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਬਾਕੀ ਆ ਥਣ ਦੇਖ ਸਕਦੇ ਜੇ ਲਾਗੇ ਤੋਂ,
ਪਰਲੇ ਬੰਨੇ ਵਿਖਾਓ,
ਤੇ ਦੂਸਰੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਥਣ। ਤੇ ਦੱਸੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ,
ਉਹ ਝੋਟੀ ਖੋਲ ਤੋਂ ਪਰਲੀ। ਹਾਂਜੀ, ਮੁੱਲ ਤੇ ਵੀਰ ਜੀ ਇਦਾਂ ਦੀ ਝੋਟੀ ਵੀ ਆ ਤਾਂ ਹਿਸਾਬ ਲਾਈਏ ਪਰ 80,000 ਦੀ ਝੋਟੀ ਵੇਚਦੀ ਆ, 75,000 ਦੀ ਦੇ ਦਾਂਗੇ।
ਇਹਦਾ ਮੁੱਲ ਕੀ ਜੇ? ਹਾਂਜੀ, 75,000 ਦੀ ਦੇ ਦੋਗੇ।
ਹਾਂਜੀ,
ਤੇ ਵਿੱਚੋਂ ਕਰ ਦਈਏ ਮਾਨਤਾਨ ਹੋਰ,
ਦੱਸ ਦਿਓ ਜਿੰਨਾ ਕਹੋਗੇ ਦੇ ਦਾਂਗੇ, ਕਰ ਦਾਂਗੇ,
ਖੁੱਲ੍ਹਾ ਹੀ ਕਰ ਦਈਏ, ਤਾਂ ਦਈਏ ਫਿਰ 5 ਹੀ।
ਦੇ ਦਾਂਗੇ 70,000 ਦੀ।
ਠੀਕ ਆ, 70,000 ਦੀ ਦੇ ਦੋਗੇ, ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ।
ਹਾਂਜੀ, ਕਰਾਂਗੇ। ਬਾਕੀ ਝੋਟੀ ਬਹੁਤ ਚੰਗੀ, 13-14 ਕਿਲੋ ਦੀ ਰਿਕਾਰਡ ਦੁੱਧ ਆ, ਥਣਾਂ ਦੀ ਪਿੱਛੇ ਦੀ ਗਰੰਟੀ, ਕਿਤੇ ਪਿੱਛਾ ਮਾਰੇ ਤਾਂ ਵੀ ਵਾਪਸ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਇਹ ਚਵਾ ਲੱਗਾ ਵੀਰ ਜੀ 1.5-2 ਕਿਲੋ ਮੈਂ ਉੱਥੇ ਥੱਲੇ ਭਰਾਈ ਆ, ਅਸੀਂ ਆੜਣਾ ਮੋਟੀ ਕਿਤੇ ਚੋਣ ਲੱਗੀ ਤੇ ਭੋਲੀ ਬਹੁਤ ਸਾਫ਼ ਹੈ।
ਠੀਕ ਹੈ ਜੀ।
ਮੈਂ
ਤੇ ਹੁਣ ਇੱਕ ਆਹ ਤੋਕੜ ਗੱਭਣ ਆ,
ਝੋਟੀ ਪਹਿਲਾਂ ਸੂਈ, ਦੂਜੇ ਸੂਏ ਸੂਣਾ ਵੀਰ ਜੀ, ਦੰਦਾਂ 'ਚ ਜੇ ਝੋਟੀ, ਉਧਰ ਦੀ ਝੋਟੀ ਆ, ਲੋਹੀ ਝੋਟੀ, ਉਧਰ ਦੀ ਵੱਡੀ ਝੋਟੀ ਆ।
ਤੋਕੜ ਗੱਭਣ ਲੋਹੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ।
ਤੇ 6ਵਾਂ ਮਹੀਨਾ ਇਹਨੂੰ ਲੱਗਾ ਜੇ,
ਤਾਂ 6ਵਾਂ ਮਹੀਨਾ ਲੱਗਾ ਆ ਜਿਹੜਾ ਸ਼ੁਰੂ ਹੋਇਆ, ਜਿਹੜਾ 5 ਮਹੀਨਿਆਂ ਦੀ ਗੱਭਣ ਆ ਜਿਹੜੀ।
ਇਹ ਸ਼ੁਰੂ ਹੀ ਹੋਇਆ ਜੇ। ਹਾਂਜੀ ਹਾਂਜੀ,
ਵੀਰ ਜੀ ਉਹਨਾਂ ਨੇ ਦੱਸਣ ਮੁਤਾਬਕ, ਬਾਕੀ ਕੋਈ ਵੀਰ ਆਪਣੀ ਚੈੱਕ ਕਰਵਾ ਲੇ ਜਾ ਕੇ, ਪਤਾ ਪ੍ਰੋਪਰ ਫੇਰ ਹੀ ਲੱਗ ਜਾਂਦਾ। ਬਾਕੀ ਲੋਹੀ ਝੋਟੀ ਆ। ਇੱਕ ਵਾਰੀ ਵੀਰ ਜੀ ਚਿਹਰਾ ਕਰੀਏ ਤਾਂ ਇੱਧਰ ਨੂੰ ਦਿਖਾਈਏ। ਹਾਂ, ਦੇਖ ਸਕਦੇ ਜੀ, ਹਾਂ ਵਧੀਆ ਜਿਹੜੀ ਝੋਟੀ। ਲੈ ਜਾਓ ਜੀ।
ਦੁੱਧ ਵੀ 5-6 ਕਿਲੋ ਜੇ ਥੱਲੇ, ਦੁੱਧ ਸੱਜਰ ਨੇ 10-11 ਕਿਲੋ ਚੋਇਆ ਵੀਰ ਜੀ, ਉਧਰੋਂ ਆਈ ਝੋਟੀ।
ਪਹਿਲਾ ਹੀ ਸੂਆ ਤੇ 10 ਕੁ ਲੀਟਰ ਜਿਹੜਾ ਕਹਿੰਦੇ ਕਿ ਪਹਿਲਾਂ ਨੇ ਚਵਾਇਆ 10-11 ਲੀਟਰ। ਹੁਣ ਕਿੰਨਾ ਜੀ ਦੁੱਧ ਵੀਰ ਜੀ ਇਹਦੇ ਕੋਲ?
5-6 ਕਿਲੋ ਹੋਣਾ ਹੈ, 5 ਕਿਲੋ ਲਾਓ।
5 ਕਿਲੋ ਜਿਹੜਾ ਹੈਗਾ ਵਾ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ 60,000।
60,000। ਵਿੱਚੋਂ ਕਿੰਨਾ ਛੱਡ ਦਈਏ?
ਜਿੰਨੇ ਕਹੋਗੇ ਛੱਡ ਦਾਂਗੇ।
ਛੱਡ ਦਈਏ ਖੁੱਲਾ ਹੀ।
ਜਿੰਨੇ ਲੱਲੀ ਕਹੋਗੇ, ਲੱਲੀ ਦੇ ਆਫਰ ਲਾ ਦਿੰਦੇ।
ਹੋਰ ਲੱਲੀ ਭਾਈ, ਬੜੇ ਦਿਨਾਂ ਬਾਅਦ ਵਿਖੇ ਜੇ।
ਹੋਰ ਜੀ।
ਠੀਕ ਠਾਕ।
ਚਲ ਗਏ।
ਅੱਛਾ।
ਹਾਂਜੀ।
ਤੇ ਕਿੰਨਾ ਮਾਨ ਕਰ ਦੇਣਾ ਇਹਦਾ 60 ਚੋਂ?
5000 ਹੀ ਕਰਾਂਗੇ ਜੀ।
ਅੱਛਾ, 5000 ਹੀ ਕਰ ਦੋ, 55,000 ਦੀ ਝੋਟੀ ਦੇ ਦਿਓਗੇ।
ਹਾਂਜੀ।
ਆਹ ਦੇਖ ਸਕਦੇ, ਸੋਹਣੀ ਝੋਟੀ ਆ, ਬਿਲਕੁਲ ਛੋਟਾ ਸਿੰਗ ਆ ਤੇ ਹੁਣ ਦੂਸਰਾ ਸੂਆ ਗਾਂ ਇਹਨੇ ਸੂਣਾ ਹੈ ਤੇ ਸੋਹਣੀ ਝੋਟੀ ਤਿਆਰ ਹੋਣੀ ਆ। ਹੁਣ ਇੱਕ ਇਹ ਵੀ ਤੋਕੜ ਗੱਭਣ ਆ।
ਇਹਨੂੰ ਵੀ ਸੱਤਵਾਂ ਮਹੀਨਾ ਲੱਗਾ ਜੀ।
ਇਹਨੂੰ ਸੱਤਵਾਂ ਮਹੀਨਾ ਲੱਗਾ, ਛਿਆਂ ਦੀ ਗੱਭਣ ਆ।
6-7 ਕਿਲੋ ਦੁੱਧ ਜੀ ਥੱਲੇ ਇਹਦੇ ਵੀ। ਵੱਡੀ ਮੱਝ ਆ।
6-7 ਕਿਲੋ ਹੈਗਾ ਪੱਕਾ ਦੁੱਧ?
ਹਾਂਜੀ ਵੀਰ ਜੀ, ਦੁੱਧ ਵੀ 14-15 ਕਿਲੋ ਦਾ ਰਿਕਾਰਡ ਆ।
ਠੀਕ ਹੈ।
ਜੋ ਮੈਂ ਲਈ ਹੈ।
ਠੀਕ ਹੈ, ਡੇਅਰੀ ਦੀ ਤੋਕੜ ਗੱਭਣ ਆ ਜਿਹੜੀ। ਲੈ ਜਾਓ ਜੀ, ਚੰਗੇ ਕੱਦ ਕਾਠ ਵਾਲੀ ਹੈ, ਚੰਗੀ ਬੇਲ ਵਾਲੀ ਹੈ ਇਹ ਵੀ। ਲੈ ਜਾਓ ਜੀ, 6 ਮਹੀਨਿਆਂ ਦੀ ਗੱਭਣ ਦੱਸਦੇ ਆ ਇਹ। ਤੇ ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ 58,000।
58,000।
ਹਾਂਜੀ।
ਕਿੰਨਾ ਵਿੱਚ ਛੱਡ ਦਈਏ?
ਤੇ ਨਹੀਂ ਛੱਡ ਦਾਂਗੇ, 55 ਦੇ ਦਾਂਗੇ।
ਅੱਛਾ, ਇਹ ਵੀ 55 ਦੀ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਦੋ ਹੋਰ ਛੱਡ ਦਾਂਗੇ, 53,000 ਦੀ ਆ ਨਾ ਮੈਂ ਦੇ ਦਾਂਗੇ। 45,000 ਦੀ ਵੀਰ ਜੀ ਉਦਾਂ ਹੀ ਆ, ਵੱਡੀ ਡੇਅਰੀ ਵਾਲੀ ਮਹੀਂ ਆ।
ਠੀਕ ਹੈ ਜੀ।
ਹਾਂਜੀ।
ਤੇ ਕੀ ਕਹਿਣ ਲੱਗੇ ਸੀ ਵੀਰ ਜੀ ਹੋਰ?
ਵੀਰ ਜੀ, ਬੇਨਤੀ ਇਹ ਆ ਵੀ ਜਿਹੜੇ ਵੀਰ ਨੇ ਲੈਣੀ ਆ, ਇਹ ਕਿਤੇ ਸਾਈ ਪਾਵੇ।
ਹਾਂਜੀ, ਹਾਂਜੀ।
ਫਿਰ ਅਸੀਂ ਚਵਾਵਾਂਗੇ।
ਠੀਕ ਹੈ।
ਦੂਜੀ ਗੱਲ ਆ, ਜੇ ਅਕਾਊਂਟ 'ਚ ਪੈਸੇ ਪਾ ਦੂਗਾ, ਅਸੀਂ ਲੱਦ ਕੇ ਘਲਾ ਦਾਂਗੇ, ਨਹੀਂ ਸਾਈ ਪਾ ਦੇ ਕੋਈ ਵੀਰ ਆਪਣੀ ਗੱਡੀ ਲੈ ਆਵੇ।
ਹਾਂਜੀ, ਆਪਣੀ ਗੱਡੀ ਲੈ ਆਵੇ।
ਆਪਣੀ ਲੈ ਆਵੇ।
ਇਹ ਹੈ ਕਿ ਕਈਆਂ ਨੂੰ ਜਿਸ ਤਰ੍ਹਾਂ ਹੁੰਦਾ ਵੀ ਨਹੀਂ ਅਸੀਂ ਅਕਾਊਂਟ 'ਚ ਨਹੀਂ ਪੈਸੇ ਪਾਉਣੇ ਜਾਂ
ਹਾਂਜੀ। ਤੁਹਾਨੂੰ ਵੀ ਪਤਾ ਆ, ਜੇ ਕੋਈ ਪੈਸੇ ਪਾ ਦੂ, ਜੇ ਕਿਸੇ ਦਾ ਡੰਗਰ ਨਾ ਜਾਊਗਾ ਤੇ ਫਿਰ ਕੋਈ ਦੱਸੇ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਡੰਗਰ ਅਸੀਂ ਉਸੇ ਘੱਲ ਦਿੰਦੇ, ਜਦੋਂ ਕੋਈ ਪੈਸੇ ਪਾਏ ਉਹਨੂੰ ਵੱਧ ਫਿਕਰ ਹੁੰਦਾ ਵੀ ਅਗਲੇ ਦੇ ਪੈਸੇ ਪਾਏ ਆ।
ਹਾਂਜੀ ਹਾਂਜੀ। ਇਹ ਹੈ ਕਿ ਕੋਈ ਪੈਸੇ ਪਾ ਦੂਗਾ ਪੂਰੇ ਤੇ ਉਹਦਾ ਤੁਸੀਂ ਘਰੇ ਪਹੁੰਚਾ ਦੋਗੇ।
ਪਹੁੰਚਾ ਦਾਂਗੇ।
ਤੇ ਜੇ ਕਿਸੇ ਨੇ ਅਕਾਊਂਟ 'ਚ ਨਹੀਂ ਪੈਸੇ ਪਾਉਣੇ
ਸਾਈ ਤੇ ਪਾ ਲੇ, ਚੋਣੀ ਆ ਚਵਾ ਲੇ ਤੇ ਆਪਣੀ ਦੂਜਾ ਮਾਰਾ ਗੱਡੀ ਲੈ ਆਵੇ।
ਆਪਣੀ ਇਹ ਹੈ ਕਿ ਸਾਈ ਪਾ ਕੇ ਭਾਵੇਂ ਦੋ ਟਾਈਮ ਚਵਾ ਲੇ, ਤਿੰਨ ਟਾਈਮ ਚਵਾ ਲੇ, ਆਪਣੀ ਪੂਰੀ ਤਸੱਲੀ ਕਰਕੇ ਪਸੰਦ ਹੋਵੇ ਪੂਰੀ ਤੇ ਫਿਰ
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਗੱਭਣ ਆ, ਇਹ ਤੇ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਆ।
ਠੀਕ ਹੈ ਜੀ।
ਹਾਂਜੀ,
ਤੇ ਜੇ ਕਿਸੇ ਨੇ ਨਹੀਂ ਪੈਸੇ ਪਾਉਣੇ ਤੇ ਉਹ ਆਪਣੀ ਗੱਡੀ ਲੈ ਆਵੇ ਤੇ ਨਾਲੇ ਇੱਥੇ ਆ ਕੇ ਵੇਖ ਕੇ ਲੈ ਜੇ।
ਲੈ ਵੇ। ਬਾਕੀ ਵੀਰ ਜੀ ਡੰਗਰ ਉਹਨੂੰ ਚੋਣਾ ਜਿਹੜਾ ਸਾਈ ਪੈਣਾ। ਕਈ ਵੀਰ ਕਹਿ ਦਿੰਦੇ ਫੋਨ ਕਰਕੇ ਸਵੇਰੇ ਚੋਣ ਆਵਾਂਗੇ, ਨਾ ਚੋਇਓ।
ਠੀਕ,
ਜਿੰਨਾ ਚਿਰ ਸੌਦਾ ਹੀ ਨਹੀਂ ਹੋਇਆ, ਕੋਈ ਸਾਈ ਬਿਆਨਾ ਨਹੀਂ ਹੋਇਆ, ਚੋਣ ਦਾ ਕੋਈ ਫਾਇਦਾ ਹੀ ਨਹੀਂ ਹੈ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਹੁਣ ਇੱਕ ਮੱਝ ਜਿਹੜੀ ਇਹ ਵੀ ਰਹਿ ਗਈ ਆ, ਉਸ ਤੋਂ ਬਾਅਦ ਤੁਹਾਨੂੰ ਗਾਵਾਂ ਦਿਖਾਉਂਦੇ ਆ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ।
ਇਹਦੇ ਮਗਰ ਵੀਰ ਜੀ ਕੱਟੀ ਜੇ, ਵੇਖੋ ਟੀਕੇ ਦੀ ਪਿਓਰ।
ਆਹ ਕਾਲੀ ਕੱਟੀ ਜੇ।
ਹਾਂਜੀ, 10 ਕਿਲੋ ਸਰ ਦੁੱਧ ਹੋਊਗਾ।
ਠੀਕ ਹੈ ਜੀ।
ਬਾਕੀ ਚੋਣ ਇਦਾਂ ਦੀ ਲੱਗੀ ਆ ਵੀ ਜਿਹੜੇ ਨਿਆਣੇ ਨਹੀਂ ਆ ਉਹ ਵੀ ਸਿੱਖ ਲੂਗਾ ਵੀਰ ਜੀ। ਹੁਣ ਤੇ ਚਲੋ ਟਾਈਮ ਨਹੀਂ ਆ, ਬੱਚਾ ਲਾ ਕੇ ਵਿਖਾਈਏ ਨਾ, ਮੜ ਜਾ ਹੱਥ ਲਾਉਣ ਦੀ ਲੋੜ ਆ।
ਠੀਕ ਹੈ।
ਜਿਹੜੀ ਮੋਟੀ ਤੇ ਪੋਲੀ ਧਾਰ ਤੇ ਠੰਡੀ ਇੰਨੀ ਭੱਦੋ ਵੱਧ, ਬਹੁਤ ਸਾਫ ਸੁਥਰੀ ਮੱਝ।
ਅੱਛਾ, ਠੀਕ ਹੈ ਜੀ। ਤੋਰ ਦੋ ਜੀ। ਬਾਕੀ ਸੂਈ ਸਵਾਈ ਆ, ਦੁੱਧ ਇਹਦੇ ਕੋਲ 10 ਲੀਟਰ ਜਿਹੜਾ ਦੱਸਦੇ ਆ। ਬਾਕੀ ਆਮ ਮੱਝਾਂ ਵਰਗਾ ਕੱਦ ਆ, ਨੋਰਮਲ, ਨਾ ਬਹੁਤਾ ਵੱਡਾ ਤੇ ਨਾ ਬਹੁਤਾ ਛੋਟਾ, ਠੀਕ ਠਾਕ ਜਿਹਾ ਕੱਦ ਆ ਜਿਹੜਾ ਇਹਦਾ, ਬਹੁਤਾ ਉੱਚਾ ਨਹੀਂ ਆ।
ਰਾਤ ਨੂੰ ਕਰਨਾ ਜਿਹੜਾ ਥੱਲੇ ਬਹਿ ਜੂ ਵੀਰ, ਮੱਝ ਛੱਡ ਕੇ ਨਾ ਜਾਊਗਾ ਜਿੱਦਾਂ ਨੇ
ਬਾਕੀ ਥੱਲਿਓਂ ਬੜੀ ਸਫਾਈਆਂ 'ਚ ਆ, ਥਣ ਵੀ ਚੰਗੇ ਗੈਪ ਤੇ ਲੱਗਾ ਵਾ
ਐ ਜਵਾਬ ਬਣਾਉਂਦਾ ਆ। ਚਾਰੇ ਪਾਸੇ ਥਣ ਵੇਖੋ ਕਿੱਡਾ ਵਿਰਲਾ ਲੱਗਾ ਹੈ। ਮਗਰ ਕੱਟੀ ਵੇਖੋ ਕਿੱਡੇ ਟੌਪ ਦੀ ਆ।
ਤੇ ਮਗਰ ਵੀ ਇਹਦੇ ਕੱਟੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 62,000।
62,000।
ਹਾਂਜੀ, ਤਿੰਨ ਹੀ ਛੱਡਾਂਗੇ, 59,000 ਦੀ ਦੇਵਾਂਗੇ।
ਵਿੱਚੋਂ ਕਿੰਨਾ ਛੱਡਣਾ ਜੀ? ਅੱਛਾ, ਯਾਰ ਹੋਰ ਛੱਡ ਦਈਏ ਫਿਰ ਤੇ
ਹਾਂਜੀ, ਥੱਲੇ ਉਹ ਪੈਂਦੇ ਜੇ, ਚਲੋ ਛੱਡ ਦਾਂਗੇ, 58,000 ਦੀ ਦੇ ਦਾਂਗੇ।
58 ਦੇ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਤੋਕੜਾ ਆਪਣਾ ਗਾਵਾਂ ਵੀ ਤੁਹਾਨੂੰ ਦਿਖਾ ਦਈਏ। ਆ ਡੱਬੀ ਗਾਂ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਪੰਜਵਾਂ ਮਹੀਨਾ ਦੀ।
ਪੰਜਵਾਂ ਮਹੀਨਾ ਜਾਣਦੇ, ਚੌਂ ਦੀ ਚੈੱਕ ਪਾਸ ਆ।
ਹਾਂਜੀ, ਨਹੀਂ ਪੰਜਵਾਂ ਜਾਣ ਡਿਆ, ਪੰਜ ਹੋਈ ਚੱਲੇ ਆ ਕਿ।
ਤੇ ਅੱਛਾ,
ਹਾਂਜੀ, ਛੇਵਾਂ ਚੋਵਾਂ ਥੋੜ੍ਹੇ ਦਿਨਾਂ ਤੱਕ।
ਪੰਜਾਂ ਦੇ ਲਾਗੇ ਬੰਨੇ ਆ ਜਿਹੜੀ।
ਹਾਂਜੀ, 8 ਕਿਲੋ ਦੁੱਧ ਹੈ, ਕੋਈ 7 ਕਿਲੋ ਵੀਰ ਜੀ, ਕੋਈ ਉੱਪਰ ਥਾਂ ਕਿਲੋ ਖੰਡ ਦਾ ਦੁੱਧ 9 ਕਿਲੋ ਆ, ਪਰ ਅਸੀਂ 7 ਕਿਲੋ ਕਰਕੇ ਦੇਣੀ, ਕੋਈ ਕਿਲੋ ਖੰਡ ਘੱਟ ਜਾਂਦਾ ਆ ਉੱਪਰੇ ਥਾਂ ਡੰਗਰ, ਤੁਹਾਨੂੰ ਪਤਾ ਭਰਾ ਭਰੂ ਕੇ।
ਤੇ ਠੀਕ ਆ, ਠੀਕ ਹੈ ਜੀ। ਹਾਂਜੀ, ਤੋਰ ਦਿਓ ਜੀ ਇਹਨਾਂ ਨੂੰ।
ਹਾਂਜੀ, ਬਾਕੀ ਵੱਛੀ ਵੇਖੋ, ਵੱਛੀ 65-70,000 ਦੀ ਆ, ਅਗਲੇ ਸੂਏ ਚ ਦੀ ਵੱਛੀ ਆ।
ਕੋਈ 7-8 ਕਿਲੋ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਹੈਗਾ ਵਾ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਚੰਗੀ ਆ, ਸੋਹਣੀ ਵੈੜ ਆ ਜਿਹੜੀ। ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ ਤਸੱਲੀ ਕਰਕੇ। ਤੇ
ਵੇਖੋ ਵੱਛੀ ਵੀਰ ਜੀ, ਕੀ ਉਹਨੇ ਨਿੰਦਣ ਵਾਲੀ ਨਹੀਂ ਇਹਦੇ।
ਹਾਂਜੀ, ਸੋਹਣੀ ਵੈੜ ਆ ਬਾਕੀ।
ਹਾਂਜੀ, ਥਣ ਵੇਖੋ ਗੁਲਾਬੀ ਕੜਾ ਕੜਾ ਮੋਟਾ ਥਣ ਲੱਗਾ ਆ।
ਤੇ ਇਹਦਾ ਮੁੱਲ ਕੀ ਜੇ ਫਿਰ?
ਕੋਈ ਵੀਰ ਜੀ ਨੂੰ ਰੱਸੀ ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਇਦਾਂ ਹੀ ਚੋਲੋ ਇਹਨੂੰ, ਮਸਾ ਭੜਾ ਪਾਉਣਾ ਪਾ ਲਓ, ਨਹੀਂ ਇਦਾਂ ਬੇਸ਼ੱਕ ਦੀ ਚੋਲੋ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ
ਇਹਦਾ ਮੁੱਲ 30,000।
30,000, ਵਿੱਚੋਂ ਕਰਨਾ ਕੁਛ ਮਾਨਤਾਨ?
ਹਾਂਜੀ, 1000 ਛੱਡ ਦਾਂਗੇ ਵੀਰ ਜੀ, ਦੋ ਹੀ ਛੱਡ ਦਾਂਗੇ, 28,000 ਦੀ ਆਣਾ ਵੱਛੀ ਦੇਵਾਂਗੇ।
ਠੀਕ ਹੈ, ਚਲੋ 28,000 ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਤੇ ਹੁਣ ਦੂਸਰੇ ਨੰਬਰ ਤੇ ਵੀ ਤੋਕੜ ਗੱਭਣ, ਸੱਤਵਾਂ ਮਹੀਨਾ ਜਾਣ ਦਿਆ ਤੇ 7 ਕਿਲੋ ਦੁੱਧ ਦੱਸਦੇ ਇਹਦੇ ਕੋਲ।
ਇਹਨੂੰ ਸੱਤਵਾਂ ਮਹੀਨਾ ਜਾਣ ਡਿਆ ਜੀ ਵੀਰ ਜੀ, ਤੇ 7 ਕਿਲੋ ਦੁੱਧ ਹੈ ਇਹਦੇ ਥੱਲੇ। ਤੇ ਬਾਕੀ ਇਹਨੂੰ ਕੋਈ ਰੱਸੀ ਕੋਈ ਭਾੜਾ ਨਹੀਂ, ਇਦਾਂ ਹੀ ਚੋ ਖੁੱਲੀ ਛੱਡ ਕੇ ਭਾਵੇਂ।
ਠੀਕ ਹੈ ਜੀ। ਇਹ ਜਿਹੜੀ ਜਰਸੀ ਜੀ ਆ, ਉਹ HF ਜੀ।
ਥਾਣੇ ਵੇਖੋ ਇਹਨੂੰ ਕਿੱਦਾਂ ਦਾ ਵੱਛੀ ਮਗਰ ਦੁੱਧ ਇਹ ਵੀ 14-15 ਕਿਲੋ ਸਭ ਪਹਿਲਾਂ ਨੇ ਚੋਇਆ ਆ।
ਲੈ ਆ।
ਤੇ ਇਹਦਾ ਮੁੱਲ ਕੀ ਜੇ ਵੀਰ ਜੀ?
ਇਹ ਵੀਰ ਜੀ ਮੁੱਲ ਇਹਦਾ 28,000 ਆ, 25,000 ਦੀ ਦੇਵਾਂਗੇ।
ਅੱਛਾ, 25,000 ਦੀ ਦੇ ਦੋਗੇ।
ਪੂਰੇ 24,000 ਦੀ ਨਾ ਵੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਗਾਂ ਜਿਹੜੀ ਸੱਜਰ ਸੂਈ ਆ,
ਪਹਿਲਾਂ ਵੱਛੀ ਸੂਈ ਹੋਈ।
ਇਹਦੇ ਕੋਲ ਕਿੰਨਾ ਜੀ ਵੀਰ ਜੀ ਦੁੱਧ?
ਇਹ ਤੋਂ 10 11 ਕਿਲੋ, 11 ਕਿਲੋ ਹੋਣਾ ਤਿਆਰ ਵੀਰ ਜੀ।
ਅੱਛਾ,
ਚੋ ਕੇ ਦਵਾਂਗੇ, ਇਹ ਨਹੀਂ ਵੀ ਗੱਲ ਨਾ ਚੋ ਕੇ ਤਸੱਲੀ ਕਰਕੇ ਖੜੇ।
ਤੇ ਬੱਚਾ ਕੀ ਇਹਦੇ ਮਗਰ?
ਵੱਛਾ ਜਿਹਦੇ ਮਗਰ।
ਇਹਦੇ ਮਗਰ ਬੱਚਾ।
ਦੁੱਧ ਵੀਰ ਜੀ ਇਹਦਾ ਦਿਹਾੜੀ ਸਾਡੇ ਕੋਲ ਸਾਂਭੀ ਸੁੰਭੀ ਨਹੀਂ ਗਈ, ਦੁੱਧ 14-15 ਕਿਲੋ ਵੱਛੀ ਚਵਾ ਜੂਗੀ।
ਠੀਕ ਆ,
ਵੇਖੋ ਥਣ ਲੇਵਾ ਕਰੇ, ਦੁੱਧ ਵੀ ਚਿੱਟਾ ਕਰਾਓ ਤੇ ਆ।
ਲੈ ਜਾਓ ਜੀ। ਬਾਕੀ ਥਣ ਹਵਾਨੇ ਦੀ ਜਿਹੜੀ ਸਫਾਈ ਜੇ। ਤੇ ਇਹਦਾ ਮੁੱਲ
ਇਹ ਵੀਰ ਜੀ 28,000।
28,000 ਦੀ, ਵਿੱਚੋਂ ਕਰਨਾ ਮਾਨਤਾਨ
ਹਾਂਜੀ। 1000 ਛੱਡ ਦਾਂਗੇ, ਦੋ ਹੀ ਛੱਡ ਦਾਂਗੇ, 26,000 ਧਿਆਨ ਨਾਲ ਦੇ ਦਾਂਗੇ। ਦੁੱਧ 10 11 ਕਿਲੋ ਚੋ ਕੇ ਖੜੇ ਕੋਈ ਚਵਾ ਕੇ ਦੇਵਾਂਗੇ।
26। ਅੱਛਾ, 10-11 ਲੀਟਰ ਮੌਕੇ ਤੇ ਹੈਗਾ ਵਾ। ਠੀਕ ਹੈ ਜੀ।
ਹਾਂਜੀ ਬਾਅਦ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਆਹ ਜਿਹੜੇ ਟੋਟਲ 7 ਪਸ਼ੂ ਆ, ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ। ਆਪਣਾ ਇੱਥੇ ਆ ਕੇ ਪੂਰਾ ਆਪਣਾ ਨਿਰਖ ਪਰਖਣਾ, ਤਸੱਲੀ ਕਰਕੇ ਖੜੇ, ਕਿਉਂਕਿ ਬਾਅਦ ਚ ਫਿਰ ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਤੁਸੀਂ ਆਪਣਾ ਆਪ ਵੇਖ ਚਾਖ ਕੇ ਖੜਨਾ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।